ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਕਿਆ ਹੋ ਗਿਆ ਉਧਰ? ਮੈਨੂੰ ਲੱਗਦਾ ਉਹਨੇ ਪਕੌੜੀਆਂ ਡੋਲ ਲੀਆਂ।
ਪਕੌੜੀਆਂ ਗਿਰ ਗਈਆਂ ਥੱਲੇ।
ਆ ਜਾ ਪੁੱਤ,
ਉਰੇ ਆ ਪੁੱਤ, ਥੱਲੇ ਆ।
ਥੱਲੇ ਆ ਜਾ, ਆ ਜਾ ਥੱਲੇ।
ਐ ਤਾਂ ਸਾਡਾ
ਦੋ ਨਾਨੀਆਂ ਬੈਠੀਆਂ ਅੰਦਰ, ਇੱਕ ਬੈਠੀ ਆ ਦਾਦੀ, ਇੱਕ ਬੈਠੀ ਆ ਬੜੀ ਛੋਟੀ ਮਾਂ।
ਹਾਂ।
ਨਿਆਣੇ ਨੀ ਦਿਖਦੇ ਇਹਨਾਂ ਨੂੰ?
ਸਤਿ ਸ੍ਰੀ ਅਕਾਲ ਵੀ ਬੁਲਾ ਦੇ ਦੀਦੀ ਨੂੰ। ਅੱਛਾ ਕਹਿੰਦੀ, ਅੱਛਾ ਜੀ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕਹਿ ਵੀ ਦੋ ਨਾਨੀਆਂ ਬੈਠੀਆਂ, ਦੋ ਦਾਦੀਆਂ ਬੈਠੀਆਂ, ਤਿੰਨ ਦਾਦੇ ਬੈਠੇ, ਪਤਾ ਨਹੀਂ ਕਿਆ ਬੈਠੇ।
ਦੋ ਤਾਂ ਨਾਨੀਆਂ ਬੈਠੀਆਂ ਅੰਦਰ, ਇੱਕ ਦਾਦੀ ਬੈਠੀ ਆ, ਇੱਕ ਮੰਮੀ ਬੈਠੀ ਆ। ਹੈਂ, ਇਹਨਾਂ ਨੂੰ ਐਂ ਦਿਖਦਾ ਵੀ ਕੁੜੀ ਨੇ ਗਿਰ ਜਾਣਾ।
ਆ
ਕਰਦ ਕੌਣ, ਕਰਦ ਚੋਰ ਕੌਣ?
ਕਰਦ ਚੋਰ ਨਹੀਂ ਆਦੇ, ਐਂ ਚੱਲਣਾ ਕੰਮ।
ਕਟਿੰਗ ਕਰੋ, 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 ਕਰੋ ਜੀ।
ਇੱਧਰ ਵੀ ਮਿਲੋ ਜੀ ਸਾਡੀ ਧੀ ਰਾਣੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਅੱਜ ਇਹਨਾਂ ਨੂੰ ਜੀ ਆਇਆਂ ਹੋ ਗਿਆ ਜੀ ਸਾਡੇ ਕੋਲ। ਇੱਕ ਨਵਾਂ ਸਾਡੇ ਫੈਮਿਲੀ ਮੈਂਬਰ ਵੀ ਆ ਗਿਆ ਜੀ ਇੱਕ। ਹਾਂ, ਉਹ ਵਿਚਾਰਾ ਉਹ ਖੜਾ ਦੂਰ ਹੈ, ਸਾਡੇ ਨਾਲ ਨਾਰਾਜ਼ ਹੋਇਆ ਵਾ।
ਨੇੜੇ ਨੂੰ ਨਹੀਂ ਆਉਂਦਾ।
ਨੇੜੇ ਨੂੰ ਨਹੀਂ ਆਉਂਦਾ ਹੈਗਾ। ਆਹ ਉਹ ਖੜਾ ਪਰਲੀ ਸਾਈਡ।
ਉਹ ਗੂੰਗੇ ਪਿੰਡ ਤੋਂ ਆਇਆ।
ਉਹ ਵਿਚਾਰਾ ਪਰਲੀ ਸਾਈਡ ਖੜਾ ਤਾ ਸੀ, ਹਾਰ ਹੂਰ ਜੇ ਪਾ ਕੇ ਕੱਢ ਕੇ ਦਾ ਟੌਰ ਆਇਆ ਤਾਂ ਵਿਚਾਰੇ ਦੀਆਂ ਲੱਤਾਂ ਬਾਹਾਂ ਰਾਤੇ ਤੇ ਖਿੰਡ ਗਈਆਂ।
ਨੂਰੂ, ਇੱਧਰ ਆ ਜਾ, ਇੱਧਰ ਆ। ਦੇਖ ਚੜ ਗਈ। ਓਏ, ਥੱਲੇ ਆ, ਥੱਲੇ।
ਬਾਹਰ ਨੂਰੂ ਦੇਖ ਲਓ ਤੁਸੀਂ।
ਫੜੀ ਇਹਨੂੰ, ਆ ਦੇਖ ਕਿੱਦਾਂ ਜਾਂਦੀ ਭੱਜੀ ਪੌੜੀਆਂ ਵੱਲੋਂ। ਆ ਜਾ ਪੁੱਤ।
ਪੌੜੀਆਂ ਪਰ ਦੱਸ।
ਗਿਰ ਜੂਗੀ, ਗਿਰ ਜੂਗੀ, ਆ ਜਾ, ਆ ਜਾ।
ਗਿਰ ਜੂਗੀ।
ਫੜ ਇਹਨੂੰ, ਭੱਜੀ ਜਾਂਦੀ ਉੱਪਰ ਨੂੰ।
ਨਹੀਂ, ਕੁੜੀ ਆ ਗਈ, ਕਿਆ ਹਵਾ ਹੀ ਖਰਾਬ ਕਰ ਲੈਂਦੀ।
ਆ ਦੇਖ ਲਓ।
ਨਾ, ਨਾ।
ਡੱਬਾ ਆ ਜਾ।
ਡੱਬਾ।
ਥੱਲੇ ਤੱਕ ਫੜ ਫੜ ਆ ਗਈ।
ਆ ਜਾ, ਆ ਜਾ। ਦੇਖੀ, ਹੌਲੀ, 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 ਛਾਲ ਮਾਰਨੀ ਉਹਨੇ।
ਫੜ ਡੱਬਾ, ਫੜ ਡੱਬਾ। ਡੱਬਾ, ਡੱਬਾ।
ਆਇਆ ਤਾਂ ਜੀ ਆ ਕੀ।
ਇਹਨੂੰ ਉਹ ਦੇ ਦੋ।
ਇੱਕ ਬਸ ਬਹੁਤ।
ਚਾਚਾ ਜੀ, ਇੰਨੇ ਬਰੀਕ ਕਾਹਤੇ ਕੱਟਣ ਲੱਗੇ ਵੀ ਜੀ ਇਹ?
ਇਹ ਵੀ ਇੱਕ ਰਾਜ ਹੈ।
इसमें भी कोई स्पेशल बात है।
ਅੱਛਾ ਜੀ।
ਰਸਤਾ, ਖੁਫੀਆ ਰਾਜ।
ਹਾਂ।
ਇਹ ਨਵੇਂ ਸਟਾਈਲ ਦਾ ਸਲਾਦ ਬਣਾਉਣ ਲੱਗਿਆ ਸੀ।
ਅੱਛਾ ਜੀ।
ਖਾਓਗੇ ਵੀ ਪਛਤਾਓਗੇ।
ਬਾਅਦ ਚ ਪਛਤਾਉਂਗੇ। ਹੁਣੇ ਖਾਓਗੇ, ਬਾਅਦ ਚ ਪਛਤਾਓਗੇ।
ਬਾਅਦ ਚ ਪਛਤਾਉਂਗੇ। ਹਾਂ ਪੁੱਤ, ਮੈਂ ਕਿਆ ਕਰਨਾ ਇਹ? ਫੜ ਲੈ।
ਖੋਲਣ ਨੂੰ ਕਹਿੰਦੀ ਹੁੰਦੀ, ਇਹਦੇ ਚ ਹੈ ਤਾਂ ਹੈ ਨਹੀਂ, ਫਿਰ ਮੈਨੂੰ ਲੱਗਦਾ ਡਾਕਟਰ ਦੀ ਦਾ ਕੁਝ ਨਹੀਂ ਹੈਗਾ। ਉਹਦਾ ਰੀਤ ਖਾਲੀ ਆ।
ਲੈ, ਖਾਲੀ ਆ।
ਹਾਂ, ਹਾਂ।
ਹਾਂ, ਇਹ ਵੀ ਬਰੀਕ ਘੱਟ ਹੋਣਾ, ਬਸ ਮਿਹਨਤ ਕਰਨੀ ਪੈਂਦੀ ਥੋੜੀ ਜਿਹੀ ਵੱਧ, ਪਰ ਹੈ ਬੈਸਟ ਸਿਸਟਮ ਹੈ ਜਿਹੜੀ ਬਣਨੀ ਹੈ।
ਅੱਛਾ ਜੀ।
ਹਾਂ।
ਨਾ ਇਹਦੇ ਵਿੱਚ ਤੇਲ ਲੱਗਣਾ, ਨਾ ਇਹਦੇ ਵਿੱਚ ਬਟਰ ਲੱਗਣਾ, ਨਾ ਇਹ 'ਚ ਘੀ ਲੱਗਣਾ।
ਹਾਂ, ਇਹਦੇ ਤੇ ਮਿਓਨੀ ਭਰ ਭਰ ਕੇ ਲੱਗਣੀ ਬਸ।
ਮਿਊਨੀ ਨਹੀਂ, ਉਹ ਤਾਂ ਆਪਣੀ ਆਪਸ਼ਨ ਆ, ਆਪਾਂ ਦੁੱਧ ਵਾਲੀ ਕਰੀਮ ਵੀ ਪਾ ਸਕਦੇ।
ਜੈਸਮੀਨ, ਇੱਕ ਪਲੇਟ ਲੈ।
ਫਿਰ ਤਾਂ ਮੇਰੇ ਤੇ ਮੰਗਾਈ ਕਰਦੇ।
ਅੱਛਾ, ਦੂਜਾ ਸਲਾਦ ਬਣਨਾ ਇਹ। ਠੀਕ ਆ, ਠੀਕ ਆ, ਠੀਕ ਆ ਜੀ।
ਦੂਜਾ ਸਲਾਦ ਬਸ ਉਹੀ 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 ਸਲਾਦ ਆਇਆ ਬਸ।
ਉਹੀ ਸਲਾਦ ਹੈ।
ਠੀਕ ਆ, ਠੀਕ ਆ ਜੀ। ਹਾਂ, ਹੁਣ ਸਮਝ ਆਈ ਜੀ।
ਜਿਹੜਾ ਬਸ ਉਹ ਟਾਈਮ ਖਾਂਦੇ ਆਪਾਂ, ਉਹ ਸਲਾਦ ਆਇਆ।
ਬਸ ਤੁਹਾਡੀ ਸਾਲੀ ਨੇ ਰਾਤ ਦਾ ਮੇਰਾ ਤਾਂ ਤੰਗ ਕਰਿਆ ਪਿਆ ਮੈਨੂੰ ਕਹਿ ਕਹਿ ਕੇ, ਮੇਰੇ ਜੀਜੇ ਨੇ ਆਉਣਾ, ਮੇਰੇ ਜੀਜੀ ਨੇ ਆਉਣਾ, ਪਾ ਦੇ ਪਾ ਦੇ।
ਬਸ ਬਸ ਬਸ। ਹਾਂਜੀ। ਤਾਂ ਹੀ ਤਾਂ ਤਾਂ ਹੀ।
ਤੇ ਕਦ ਆਉਣਾ ਮਾਸੀ ਨੇ? 2 ਤਾਂ ਵੱਜ ਗਏ।
ਬਸ ਲਿਆਉਂਗੇ 3 ਵਜੇ, ਕਾਹਨੂੰ 2:30 ਵਜੇ ਲਿਆਉਣੀ ਜਾ ਕੇ।
5 3 ਵਜੇ ਲੈ ਕੇ ਆਉਣੀ ਆ।
ਜੈ।
ਕੱਲ ਮੈਂ ਲੇਟ ਹੋ ਗਿਆ ਉਹਨੂੰ ਲਿਆਉਣ ਚ।
ਮੈਂ ਕਿਹਾ
ਕਹਿੰਦੀ ਉਹਦੀ ਮੈਡਮ ਮੈਨੂੰ ਕਹਿੰਦੀ ਉਹ ਰੋਂਦੀ ਹੈ ਜੀ। ਮੈਂ ਉਹਨੂੰ ਪੁੱਛੀ ਗਿਆ, ਮੈਂ ਤੂੰ ਰੋਂਦੀ ਸੀ? ਕਹਿੰਦੀ ਨਾ, ਮੈਂ ਤਾਂ ਰੋਈ ਨਹੀਂ ਹੈਗੀ। ਪਤਾ ਨਹੀਂ ਉਹਦੀ ਮੈਡਮ ਝੂਠ ਬੋਲਦੀ ਸੀ, ਪਤਾ ਨਹੀਂ ਰੀਤ ਝੂਠ ਬੋਲਦੀ ਸੀ, ਹੁਣ ਰੱਬੇ ਜਾਣਦਾ।
ਚੱਲ ਕੋਈ ਨਾ, ਝੂਠ ਤਾਂ ਸੱਚ ਮੰਨਿਆ ਜਾਂਦਾ ਹੈ।
ਲੈ ਮੈਂ ਕੱਟਾਂ ਵੀ ਕੇ।
ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਜੀ ਆਇਆਂ ਨੂੰ, welcome.
ਆ ਤੂੰ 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 ਕਹਿੰਦੀ ਕਰਦਾ ਖੋ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਮੈਂ ਤਾਂ ਖਾਊਂਗੀ।
ਚਾਕੂ ਖੋਏ ਥੋੜੋ ਆ, ਦੋ ਤਿੰਨ ਤਾਂ ਅੰਦਰ ਪਏ ਆ।
ਹਾਂ, ਇਹ ਲੱਭੇ ਨਹੀਂ। ਆ ਚਾਕੂ ਦੋ ਮੈਨੂੰ, ਇਹ ਚਾਕੂ ਬਹੁਤ ਵਧੀਆ।
ਆਹ ਦੇਖੋ। ਵਿਚਾਰਾ ਕਮਜ਼ੋਰ।
ਕਮਜ਼ੋਰ ਨਹੀਂ, ਉਨੀ ਤਿੱਖਾ ਹੈ ਕਹਿੰਦਾ, ਜਿੰਨਾ ਨਿੱਕਾ ਉਨਾ ਹੀ ਤਿੱਖਾ।
ਫੇਰ
ਜਿੰਨਾ ਛੋਟਾ ਉਹਨਾਂ ਖੋਟਾ।
ਵਿਚਾਰਾ ਨੂੰ ਨੂਰ ਉਹਨਾਂ ਖੋਟਾ, ਜਿੰਨਾ ਛੋਟਾ ਉਹਨਾਂ ਖੋਟਾ।
ਹੁਣ ਆਏ ਨਾ ਕਹਿੰਦੀ ਵੀ ਸੱਸ ਚ ਇੱਕ ਸੱਪ, ਸੱਪ ਸੱਪ ਚ ਇੱਕ ਸੱਸਾ ਹੁੰਦਾ, ਸੱਸ ਚ ਦੋ ਹੁੰਦੇ।
ਵੈਸੇ ਮੈਂ ਦੱਸਿਆ ਨਹੀਂ ਬੜੇ ਡੈਡੀ ਨੂੰ।
ਬਸ।
ਦਸ ਹੱਦ ਹੋ ਗਈ ਜੀ।
ਆ ਦੇ ਵਿੱਕੀ ਸਪੋਰਟਰ ਆ ਤੇਰਾ।
ਹਾਂਜੀ।
ਬਸ ਦੱਸੀ ਨਾ।
ਹਾਸੀ ਮਜ਼ਾਕ ਚ ਬੰਦਾ ਬਹੁਤ।
ਨਾ ਨਾ, ਮੈਂ ਸੱਸਾ ਤੋਂ ਭੈਣ ਜੀ ਨੂੰ ਪੁੱਛ ਕੇ ਆਉਣੀ।
ਹਾਂ।
ਭੈਣ ਜੀ, ਸਤਿ ਸ੍ਰੀ ਅਕਾਲ।
ਜਦ ਹਾਸੀ
ਮਾੜਾ ਜਿਹਾ ਬਾਹਰ ਨੂੰ ਆ ਜਾਓ, ਤੁਹਾਡੇ ਨਾਲ ਇੱਕ ਗੱਲ ਕਰਨੀ ਇੱਥੇ ਪੁੱਛ ਲਓ, ਇੱਥੇ ਪੁੱਛ ਲਓ, ਇੱਥੇ ਪੁੱਛ ਲਓ।
ਨਾ ਇੱਥੇ ਨੂੰ ਆ ਜਾ, ਇੱਥੇ ਨੂੰ ਲੈ ਜਾ ਭੈਣ ਜੀ ਨੂੰ, ਇੱਥੇ
ਇੱਥੇ ਕਰ ਲੋ, ਕਿਆ
ਨਹੀਂ,
ਪੁੱਛ ਲੈ।
ਗੱਲ ਕਰਨੀ?
ਤੁਹਾਨੂੰ ਅਸੀਂ ਗੱਲ ਦੱਸਣਾ ਹੀ ਭੁੱਲ ਗਏ ਵੀ ਉਦੋਂ ਅਸੀਂ ਗੱਡੀ 'ਚ ਗਏ, ਕਹਿੰਦਾ ਸੱਸ ਨਾ ਪਹਾੜ ਨੂੰ ਗਏ ਤੇ ਜਦ ਅਸੀਂ ਕਹਿੰਦਾ ਇਹ ਵੀ ਸੱਸਾਂ ਨਹੀਂ ਹੈਗੀਆਂ ਮੇਰੀਆਂ ਦੋ, ਸੱਸੇ ਨੂੰ ਤੇ ਇੱਕ ਸੱਸਾ, ਸੱਪ ਨੂੰ ਤੇ ਇੱਕ ਸੱਸਾ ਲੱਗਦਾ, ਸੱਸਾਂ ਨੂੰ ਕਹਿੰਦਾ ਦੋ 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 ਸੱਸੇ ਲੱਗਦੇ ਆ ਕਹਿੰਦੇ।
ਸੱਸਾਂ ਲੱਗਣੇ ਵੀ ਚਾਹੀਦੇ ਆ।
ਨਹੀਂ, ਇਹਨੂੰ ਐ ਪੁੱਛੋ ਵੀ ਸੱਸਾਂ ਨੇ ਕੀ।
ਸੱਸਾਂ ਬਗੈਰ ਤਾਂ ਕੁਝ ਵੀ ਨਹੀਂ ਭਾਈ।
ਹਾਂ, ਹੁਣ ਬੋਲ ਬੋਲ ਬੁੱਗੇ ਬੋਲ।
ਸੱਸਾਂ ਵੀ ਜ਼ਰੂਰ ਚਾਹੀਦੀਆਂ ਹੈ।
ਉਹ ਨਹੀਂ ਪਤਾ ਗੱਲ ਕਿਆ ਜੀ, ਜਦ ਹੁਣ ਜਿਹੋ ਜਿਹਾ ਮਾਹੌਲ ਉੱਥੇ, ਹੁਣ ਹਾਸੀ ਮਖੌਲ ਵਾਲਾ ਮਾਹੌਲ ਬਣਿਆ ਪਤਾ ਜੀ।
ਉਹ ਮੈਂ ਵੀ ਭੈਣ ਜੀ ਨੂੰ ਹਾਸੇ ਹਸਾਤਾ।
ਹਾਂਜੀ।
ਇਹ ਵੀ ਵਿਚਾਰੀ ਸੱਸ ਆ,
ਹਾਂ,
ਹਾਂ, ਉਹ ਤਾਂ ਹੈ ਜੀ ਭਲਾ।
ਉਧਰ ਵੀ ਸੱਸ ਆ।
ਉੱਥੇ ਜਿਹੋ ਜਿਹਾ ਹੁਣ ਮਾਹੌਲ ਬਣਿਆ ਪਤਾ ਜੀ, ਉਹੋ ਜਿਹੇ ਮਾਹੌਲ ਦੇ ਹਿਸਾਬ ਨਾਲ ਗੱਲ ਚੱਲ ਪਈ।
ਮੈਂ ਕਿਹਾ ਕਿਤੇ ਸਾਨੂੰ ਸੱਪੇ ਬਣਾਤਾ।
ਤੁਸੀਂ ਨਹੀਂ ਹੈਗੇ ਕਈ ਹੁੰਦੀਆਂ।
ਸੱਪ ਤੇ ਸੱਸ ਦਾ ਬਹੁਤ ਫਰਕ ਹੈ।
ਕਈ
ਉਧਰ ਮੰਮੀ ਕਹਿੰਦੀ ਸੱਸ ਤੇ ਸੱਪ ਚ ਬਹੁਤ ਫਰਕ ਹੈ।
ਹੋਰ ਕੀ।
ਉਹ ਤਾਂ ਸਿੱਧਾ ਡੰਗ ਮਾਰਦੀ ਆ, ਬਾਅਦ ਚ ਦੇਖਦੀ ਆ।
ਉਹ ਕਰਦੀ ਆ ਨਾਗਿਨ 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 ਕਰਦੀ।
ਨਾਗਿਨ ਨਾਗਿਨ।
ਤੂੰ ਵੀ ਕਰ ਲਾ ਕੁਛ, ਬਹਿ ਗਈ ਤਾਂ
ਮੈਂ ਉਹ ਸੋਚਦੀ ਸੀ ਵੀ ਮੇਰਾ ਗੁੱਟ ਕਿਹੜਾ ਦੁਖਦਾ।
ਭੁੱਲ ਗਈ। ਕਹਿੰਦਾ ਅੱਜ ਗੁੱਟ ਦੁਖਦਾ ਤਾਂ ਭੁੱਲ ਗਈ ਏ ਵੀ ਕਿਹੜਾ ਦੁਖਦਾ ਤਾਂ ਬਹਾਨਾ ਲਾ ਹੁਣ
ਅੱਛਾ।
ਆਹੀ ਦੁਖਦਾ ਹੈ,
ਹੈਂ।
ਐਂ ਕਰੋ, ਦਬੱਲੇ ਹੱਥ ਵਾਲੇ ਦੇਖ ਲਓ ਕਿਹੜੇ ਤੇ ਜਿਹੜਾ ਦੁਖਦਾ ਉਹਨੂੰ ਨਾ ਕੱਟੇ, ਦੂਏ ਹੱਥ ਨਾਲ ਕੱਟ ਲਿਓ ਫਿਰ।
ਯਾਦ ਆ ਮੈਨੂੰ।
ਮੈਂ ਗੱਲ ਠੀਕ ਹੈ
ਹਾਂ, ਜਿਹੜਾ ਹੱਥ ਦੁਖਦਾ ਏ।
ਸਹੀ ਗੱਲ।
ਮੇਰਾ ਜਦ ਘਰ ਵਾਲਾ ਮੇਰੇ ਨਾਲ ਆ, ਮੈਨੂੰ ਕਿਸੇ ਦਾ ਡਰ ਹੈ?
ਹਾਂ, ਇਹ ਤਾਂ ਹੈ ਜੀ।
ਉਹ ਮੈਂ ਖੀਰੇ ਦੇ ਵਿੱਚ ਬੀਜ ਚੀਰ ਤੇ ਮੰਨਦੀ ਨਹੀਂ ਸੀ, ਬਸ ਇਹਦੇ ਕਰਕੇ ਨਾਲ ਆ।
ਹੁਣੇ ਪਿੱਜ਼ਾ ਪਰ ਆਇਆ ਸੀਗਾ।
ਹਾਂ ਹਾਂ, ਕਹਿੰਦੀ ਖੀਰੇ ਦੇ ਬੀਜ ਨਹੀਂ ਵਿੱਚ ਚੀਰਨੇ ਹੈਗੇ।
ਅੱਛਾ ਜੀ। ਹੀਰੇ ਦੇ ਤਾਂ ਇਹ ਤਾਂ ਦੂਆ ਹੀ ਹੈ ਜੀ।
ਜਿੰਨੀ ਵਧੀਆ ਤੇਰਾ ਚਾਚਾ ਸਬਜ਼ੀ ਕੱਟਦਾ ਨਾ, ਉਹ ਵੀ ਬਰੀਕ ਬਰੀਕ, ਕੋਈ ਕੱਟੇ ਨਹੀਂ ਸਕਦਾ।
ਹਾਂਜੀ। ਹਾਂ।
ਹਾਂ
ਇਹ ਤਾਂ 10 ਮਿੰਟ 'ਚ ਸਾਰੀ ਚੀਜ਼ ਕੱਟ ਦਿੰਦਾ।
ਉਹ ਨੂਰ ਨੂਰ
ਨਹੀਂ, ਆ ਤਾਂ ਹੈ ਜੀ, ਆ ਤਾਂ ਚਾਚਾ ਜੀ ਜਮਾਂ ਹੀ ਦੇਖ ਲਓ ਐ।
ਹਾਂ,
ਇੱਧਰ ਰੋਣੇ ਦੀ ਆਵਾਜ਼ ਆਈ।
ਇਹ ਤਾਂ ਕਿਸੇ ਸ਼ਹਿਰ ਤੇ
ਉਧਰ ਇਹ ਮੰਮੀ ਨਾਲ ਖੜਾ।
ਬਸ ਉੱਧਰ ਹੈ ਬਾਈ ਦਾ ਕੋਲ।
ਹੋਟਲ 'ਚ ਆਪਾਂ ਮਿਲੇ ਬਾਅਦ ਚ ਇਹਨਾਂ ਨੂੰ।
ਅੱਛਾ ਜੀ।
ਕਿੱਥੇ ਕਰਦੇ ਤੇ ਤੁਸੀਂ ਜੌਬ? ਹਾਂਜੀ।
ਮੈਂ ਜੌਬ ਇੱਥੇ ਬਥੇਰੀ ਕਰੀ ਆ, ਸੂਈ ਚਪੜੀ ਦਾ ਹੁਣ ਵੀ ਕਰਦਾ ਮੈਂ।
ਅੱਛਾ ਜੀ, ਹਾਂਜੀ ਹਾਂ।
ਹਾਂ, ਹੁਣ ਵੀ ਤਾਂ ਜੌਬ ਹੀ ਚੱਲਦੀ ਹੈ ਮੇਰੀ,
ਵੈਸੇ ਇਹ ਤਾਂ ਤੁਹਾਡਾ ਫਰਜ਼ ਹੈ।
ਹਾਂ।
ਫਰਜ਼ ਨਹੀਂ ਹੈਗਾ।
ਕਿਉਂ? ਤੀਵੀਂ ਆਦਮੀ ਬਰਾਬਰ ਹੈ, ਤੁਸੀਂ ਕਿਵੇਂ ਕਹਿ ਸਕਦੇ ਹੋ?
ਫਿਰ ਤੂੰ ਜੇ ਤੈਂ ਜੌਬ ਕਰ ਤੇ ਕਹਿ ਤਾ, ਫਿਰ ਜੌਬ ਤੈਂ ਕਰ ਤੇ ਕਹਿ ਵੀ ਜੌਬ ਕਰ।
ਮੈਂ ਇਹਨੂੰ ਐ ਮੈਂ ਪੁੱਛ ਰਹੀ ਸੀ, ਮੈਂ ਇਹਨੂੰ 5 ਸਾਲ ਤੋਂ ਮੈਂ ਪੁੱਛਿਆ ਨਹੀਂ ਨਾ ਵੀ ਇੰਨੀ ਬਰੀਕ ਬਰੀਕ ਸਬਜ਼ੀ ਕੱਟਣੀ ਕਿੱਥੇ ਤੂੰ ਸਿੱਖੀ ਹੈ? ਸੰਦੀਪ ਕੋਲੋਂ ਕਹੋ।
ਕਿਆ ਹੋਗਾ ਸੰਦੀਪ ਕੋ ਕਿਆ ਹੋਗਾ?
ਆ ਮੰਮੀ, ਕਿਵੇਂ ਕੁੜੀ ਚੱਕੀ ਵੀ ਆ।
ਇਹ ਪੁਰਾਣੇ ਜ਼ਮਾਨੇ ਦੀ ਬੁੜੀ ਹੁੰਦੀ।
ਇਹ ਐਕਣ ਹੀ ਚੱਕਦੇ ਨੇ, ਹਾਂ।
ਪੁਰਾਣੇ ਜ਼ਮਾਨੇ ਚੱਕੇ ਕਰਦੇ ਤੇ ਆਏ, ਤੁਹਾਨੂੰ ਵੀ ਆਏ ਚੱਕਦੇ ਤੇ।
ਬਿਲਕੁਲ, ਹਾਂ ਜੀ, ਹਾਂ, ਐਕਣ ਹੀ ਚੱਕਦੇ ਤੇ।
ਮੀਨਾ ਨੂੰ ਵੀ ਐਂ ਚੱਕ ਦੇ ਤੇ
ਲੈ
ਨਾ ਪਿਆਰ ਨਾਲ ਨਾਮ ਰੱਖਿਆ ਇਹਦੇ ਪਾਪ ਦਾਦੇ ਨੇ ਰੱਖਿਆ ਨਾਲੇ।
ਇਹ ਰਹਿਣ ਦੇ ਯਾਰ ਸੰਦੀਪ, ਉਹ ਫਿਰ ਮਜ਼ਾਕ ਉਡਾਉਂਦਾ।
ਹਾਂ
ਰਵਿੰਦਰ ਨਹੀਂ ਹਟਦਾ।
ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਨਾਮ ਤੇਰਾ।
ਇਹਦਾ ਨਾਂ ਕੀ ਹੈ? ਬਿੰਦਾ। ਬਿੰਦਾ।
ਏਦਾਂ ਨਹੀਂ ਹੈਗਾ।
ਹੁਣ ਕਿਹੜਾ ਪਤਾ ਲੱਗਾ?
ਐਸਾ ਚਾਹੁੰਦੇ ਚਾਹੁੰਦੇ ਨਾ ਮੀਨਾ ਆਏ ਕਰੀ, ਮੀਨਾ ਕਰੀ, ਨਿਆਣੇ ਬਾਹਰ ਖੇਲਣ ਲੱਗੇ, ਮੀਨਾ ਆ ਜਾ, ਮੀਨਾ ਆ ਜਾ।
ਹਾਂ, ਇਹ
ਤੂੰ ਕਹਿੰਦੇ ਘਰ ਆ ਗਈ ਤਿੰਦੇ।
ਆ ਨਹੀਂ, ਹੁਣ
ਉਹ
ਉਹਦਾ ਉੱਥੇ ਸ਼ੁਰੂ ਕਰ ਲਈ, ਰੀਤ ਵਾਲਾ ਕੰਮ ਸ਼ੁਰੂ ਕਰਤਾ ਉਹਨੇ, ਘਰ ਘਰ ਸ਼ੁਰੂ ਕਰਤਾ।
ਤਾਂ ਜੀ।
ਮੈਨੂੰ ਆਦਤ ਨਹੀਂ ਨਾ, ਜੇ ਮੈਨੂੰ ਕੋਈ ਗਲਤ ਬੋਲਦਾ ਤਾਂ ਮੈਂ ਉਹਨੂੰ ਗਲਤ ਬੋਲਣ ਚ
ਹਾਂ।
ਉਹ ਮੈਂ ਸਮਝ ਗਈ ਤੇਰੀ।
ਆਪਣੇ ਆਪ ਨੂੰ
ਨਹੀਂ,
ਚੁੱਪਾ ਦੇ ਰੱਖਦੀ ਹੈ।
ਅਨਪੜ੍ਹ ਆਪਣੇ ਆਪ ਨੂੰ ਅਨਪੜ੍ਹ ਸਾਬਤ ਕਰਨਾ ਵਧੀਆ ਨਹੀਂ ਸਮਝਦੀ।
ਹੁਣ ਤਾਂ ਹੁਣ।
ਓ ਵੈਰੀ ਗੁੱਡ, ਵੈਰੀ ਗੁੱਡ। ਥੋੜੀ ਥੋੜੀ ਸਿੱਖਿਆ ਮਾਸੀ ਦੀ ਆ ਰਹੀ ਆ।
ਮੈਨੂੰ ਆਇਆ ਹੁੰਦਾ ਵੀ ਯਾਰ ਮੂਹਰੇ ਵਾਲਾ ਮੂਰਖ ਤਾਂ ਇਹ ਵੀ ਮੂਰਖ ਬਣ ਜਾਣਾ।
ਇਹ ਮਾਸੀ ਮੈਂ ਗਈ ਆ ਮਰ ਜਾਣੀ, ਮੈਂ ਵੀ ਚਾਚੇ ਨਾਲ ਤਾਂ ਹੀ ਪੰਗੇ ਲੰਦੀ,
ਹਾਏ ਹਾਏ,
ਲੈ
ਇਹ ਤਾਂ ਹੀ ਲੰਦੀ ਮੈਂ।
ਉਹ ਤਾਂ ਕੋਈ ਖੁਸ਼ੀਆਂ ਵਾਲਾ ਦਿਨ ਹੋਊਗਾ ਜਿੱਦਣ ਚਾਚਾ ਕਹਿ ਦੇਵੇ ਮੈਂ ਗਾਲਾਂ ਕੱਢਤੀ, ਮਾਸੀ ਨੇ ਕੁਛ ਨਹੀਂ ਬੋਲਿਆ, ਚੂੰ ਵੀ ਨਹੀਂ ਕਰੀ।
ਅੱਜ ਕੱਢੀਆਂ ਤੀਆਂ ਨਾ ਬੈੱਡ ਤੇ
ਹੈਂ,
ਆ ਕਿਹੜੇ ਖਾਬੋ ਚ ਖੋਇਆ ਵਾ ਕਹਿੰਦਾ।
ਬੈੱਡ ਤੇ ਬਹਿ ਕੇ ਗਾਲਾਂ ਕੱਢੀਆਂ ਤੀਆਂ ਨਾ, ਮੈਂ ਬੋਲੀ ਆ।
ਮੈਨੂੰ ਤਾਂ ਇਹੀ ਨਹੀਂ ਪਤਾ ਵੀ ਅੱਜ ਬੈੱਡ ਪਰ ਗਾਲ ਵੀ ਕੱਢੀ ਮੈਂ ਤੈਨੂੰ।
ਭਾਈ ਕੋਲ ਬਹਿ ਕੇ ਗਾਲਾਂ ਕੱਢੀਆਂ ਤੀਆਂ, ਮੈਂ ਬੋਲੀ ਆ? ਤਾਂ ਨਹੀਂ ਬੋਲੀ ਭਾਈ ਤੇ ਕਰੇ।
ਜਦ ਗੱਲ ਕਿਆ ਚੱਲਦੀ ਸੀ ਮੈਨੂੰ ਇਹ ਵੀ ਨਹੀਂ ਪਤਾ ਵੀ ਕਾਹਦੇ ਪਿੱਛੇ।
ਮੋਟਰ ਪਿੱਛੇ।
ਹਾਂ, ਮੋਟਰ ਪਿੱਛੇ।
ਮੈਂ ਵਿੱਕੀ ਕਹਿੰਦਾ ਵੀ ਮੈਂ ਕਿਹਾ ਵਿੱਕੀ ਨੇ ਮੋਟਰ ਨਾ ਕਰੀ ਤੀ। ਮੈਂ ਕਹਿੰਦਾ ਤੁਸੀਂ ਮੇਰਾ ਕਿਹੜਾ ਬਹੁਤ ਮੰਨਦੇ ਆ।
ਅੱਛਾ, ਉਹ ਹੋ ਪਏ ਮੈਨੂੰ ਗਲਤ ਪਏ, ਮੈਨੂੰ ਨਹੀਂ ਦਿਖੀ। ਮੈਂ ਆਪਣਾ ਵੀ ਹੋਈ ਆਈ ਕਰਕੇ ਰੱਖੇ ਮੈਨੂੰ ਕਰਕੇ।
ਫੇਰ ਇਹਨਾਂ ਲੜਦਾ ਤਾ।
ਉਹ ਦੇਖੀ ਹੌਲੀ ਤੇ
ਉਹ ਅੰਦਰ ਰੋਣ ਲੱਗ ਗਈ ਜੀ ਉਹ।
ਹੌਲੀ ਤੇ
ਆ ਜਾ ਆ ਜਾ ਆ ਜਾ ਆ ਜਾ ਤੈਨੂੰ ਆ ਜਾ ਆ ਜਾ ਬਾਹਰ ਆ ਜਾ।
ਉਹ ਕਹਿੰਦੀ ਮੈਂ ਕਾਹਤੇ ਪਿੱਛੇ ਰਹਿ ਜਾ।
ਉਹ ਨਹੀਂ, ਉਹ ਰੋਣ ਤਾਂ ਲੱਗ ਗਈ ਵੀ ਪਤਾ ਨਹੀਂ ਕੌਣ ਕੁੰਡਾ ਲਾ ਗਿਆ ਅੰਦਰ ਬਾਹਰ ਤੇ।
ਉਹਨੇ ਘੁੰਮਣਾ ਹੁਣ।
ਜਿਹੜੇ ਇਹਨਾਂ ਦੇ ਵਿੱਚ ਜਾ ਕੇ ਅੰਦਰ ਬੰਦ ਕਰ
ਉਹ ਉੱਥੇ ਜਾ ਕੇ
ਪੌੜੀਆਂ ਦਾ ਲੱਗ ਗਿਆ ਜੀ ਪਤਾ ਹੀ।
ਮੈਨੂੰ ਕਾਹਤੇ ਕਰਦੀ ਅੰਦਰ?
ਨਹੀਂ, ਉੱਥੇ ਤਾਂ ਸਿੰਬਲਣਾ ਪੈਣਾ, ਨਹੀਂ ਤੇ ਕੀੜੀਆਂ ਦਾ।
ਹਾਂ, ਇੰਨੀ ਛੇਤੀ ਕੀੜੀਆਂ ਨਹੀਂ ਹੁੰਦੀਆਂ ਜੀ।
ਅੱਛਾ ਜੀ।
ਇੰਨੀ ਛੇਤੀ ਤਾਂ
ਗੀਗੀ।
ਬਾਜੀ।
ਗੀਗੀ।
ਕੀੜੀ ਦਾ ਆਟਾ ਡੁੱਲ ਗਿਆ।
ਨਾਨੂ ਨਾਲ ਜਾ ਕੇ ਮਾਛੀ ਨੂੰ ਲਿਆ, ਠੀਕ ਆ? ਹਾਂ।
ਅੱਗੇ ਜਦੇ ਕਹਿੰਦੇ ਹੁੰਦੇ ਕੀੜੀ ਦਾ ਆਟਾ ਡੁੱਲ ਗਿਆ, ਚੱਲ ਸਰ ਗਿਆ ਸਰ ਗਿਆ।
ਕੌਣ ਚੱਕਦਾ?
ਹੁਣ ਕਈ ਵਾਰ ਮੈਂ ਕਰਦੀ ਜਦੇ ਗਿਰ ਜਾਂਦੀ।
ਉਹ ਕੀੜੀ ਮਰ ਗਈ।
ਹੁਣ ਕਈ ਵਾਰ ਮੈਂ ਐਕਸਪੈਰੀਮੈਂਟ ਕਰ ਲਿਆ, ਜਦੇ ਗਿਰਦੀ ਮੈਨੂੰ ਦੇਖਦੀ ਨਹੀਂ, ਉੱਠ ਕੇ ਖੜ ਜਾਂਦੀ। ਜੇ ਕਹਿੰਦੀ ਤੇ ਉਹ ਗਿਰ ਕੇ ਗਿਰ ਕੇ ਜਦੇ ਰੋਣ ਲੱਗ ਜਾਂਦੀ ਫਿਰ।
ਉਹ ਤਾਂ ਹੈ, ਮਾਂ ਬਾਪ ਇਹ ਜੇ ਆ, ਨਿਆਣਾ ਜੇ ਬਾਅਦ ਚ ਗਿਰਦਾ, ਪਹਿਲਾਂ ਉਹ ਕਹਿੰਦੇ ਚੱਕ ਲੋ ਚੱਕ ਲੋ।
ਹਾਂ ਜੀ ਹਾਂ, ਨਹੀਂ ਇਹ
ਇਹ ਸਾਰਿਆਂ ਤੋਂ ਪਹਿਲਾਂ ਸਾਡੀ ਨਾਲੇ ਸੁਖਵੀਰੇ ਕਰਦੀ ਆ, ਦੂਜੇ ਨੂੰ ਦਿੰਦੀ ਆ। ਜੇ ਕਰਨ ਦੇ ਬੱਚੇ ਤੇਰੇ ਬੱਚੇ, ਜੇ ਰੀਤ ਦੇ ਬੱਚੇ ਤੇਰੇ ਆ ਬੱਚੇ। ਮੈਂ ਕਿਹਾ ਘੱਟ ਤੜ ਭੂਆ ਸਾਰੇ ਨੇ ਪੰਡਰ
ਇਹ ਸੰਦੀਪ ਉਹ ਵੀ ਗੱਲ ਹੈ ਕਿ ਦਿਲ ਇਹੋ ਜਿਹੇ ਹੋ ਗਏ।
ਬਿਲਕੁਲ।
ਨਿਆਣੇ ਵੀ ਇਹੋ ਜਿਹੇ ਹੋ ਗਏ, ਨਿਆਣੇ ਵੀ ਇਹੋ ਜਿਹੇ।
ਨਿਆਣੇ ਵੀ ਇਹੋ ਜਿਹੇ ਹੋ ਗਏ, ਦਿਲ ਵੀ ਇਹੋ ਜਿਹੇ ਹੋ ਗਏ।
ਢਿੱਲੇ ਢਿੱਲੇ ਜਿਹੇ ਨਿਆਣੇ ਹੋ ਗਏ ਹੁਣ ਤਾਂ।
ਪਹਿਲਾਂ ਨਿਆਣੇ ਮਜ਼ਬੂਤ ਤੇ ਵੀ ਸਾਨੂੰ ਕਿਹੜੇ ਚੁੱਪ ਕਰਾਉਣਾ ਕਿਸੇ ਨੇ।
ਹਾਂ।
ਉਹ ਹੁੰਦਾ ਨਹੀਂ ਤਾਂ ਜਦ ਮਾਂ ਬਾਪ ਨਿਆਣਿਆਂ ਕੋਲ ਜ਼ਿਆਦਾ ਟਾਈਮ ਹੋ ਜਾਂਦਾ।
ਇੱਕ ਵਾਰ ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਟਿਕਣੀ ਤੇ।
ਉਧਰ ਦੇਖ ਲਓ ਗੀਤ ਲੱਗੀ ਵੀ ਗਾਉਣ।
ਗੀਤ ਗਾਉਂਦੀ ਆ।
ਨਹੀਂ, ਮੇਰੀ ਸਿਰੇ ਦੀ ਗੱਲ ਸੁਣੋ ਬਈ। ਮੇਰੀ ਨਾ ਭੈਣ ਨੇ ਜਾਣਾ ਤਾਂ ਆਪਣੀ ਮਾਰੀ ਮਾਸੀ ਕੋਲ ਜਾਣਾ ਤਾਂ ਰਹਿਣ। ਮੈਂ ਕਿਹਾ ਮੈਂ ਵੀ ਜਾਣਾ। ਸਾਰਾ ਦੁਪਹਿਰਾ ਰੋ ਕੇ ਮੈਂ ਕੋਠੇ ਤੇ ਹੀ ਪਈ ਰਹੀ ਧੁੱਪਾਂ 'ਚ, ਇੰਨਾ ਰੋਈ, ਮੈਨੂੰ ਕੋਈ ਨੀ ਚੱਕਣ ਆਇਆ ਮਰ ਜਾਣੇ ਦਾ। ਮੈਂ ਆਪ ਉੱਠ ਕੇ ਫਿਰ ਥੱਲੇ ਉਤਰ ਗਈ। ਮੈਂ ਰੋ ਰੋ ਕੇ ਬੁਰਾ ਹਾਲ ਕਰ ਲਿਆ ਮੈਂ ਮਿੱਟੀ 'ਚ, ਜਦ ਤੱਕ ਕੱਚੇ ਹੁੰਦੇ ਤੇ ਕੋਠੇ।
ਪਹਿਲਾਂ ਮੈਂ ਮਿਰਚ ਚੀਰ ਕੇ ਅਗਲਾ ਤੇਰਾ ਅੱਖਾਂ ਸਾਫ਼ ਕਰ ਦਵਾਂ। ਇੰਨਾ ਨਹੀਂ ਰੋਜ਼ ਹੁੰਦਾ, ਅੱਖਾਂ ਸਾਫ਼ ਕਰਿਆ।
ਸਾਨੂੰ ਹੁਣੇ ਪਤਾ ਲੱਗਿਆ ਤਾਂ ਵੀ ਤੂੰ ਰੋਂਦੀ ਸੀ।
ਹੋਰ ਇਹਦਾ ਕਹਿਣ ਦਾ ਭਾਵ ਕਿਆ ਹੈ ਬਈ?
ਉਹ ਵੀ ਧੁੱਪ 'ਚ ਜੀ।
ਸੋਚੋ ਸੋਚੋ, ਇਹਦਾ ਕਹਿਣ ਦਾ ਭਾਵ ਹੈ ਵੀ ਮੈਂ ਰੋਂਦੀ ਸਾਰਿਆਂ ਨੂੰ।
ਹਾਂ, ਉਹ ਵੀ ਧੁੱਪਾਂ 'ਚ।
ਮੈਂ ਰੋਣ ਦੀ ਤਾਂ ਮੈਂ ਗੱਲ ਹੀ ਨਹੀਂ ਕਰੀ। ਤੂੰ ਕਹਿੰਦੀ ਮੈਂ ਰੋਂਦੀ ਸੀ ਵੀ ਮੈਨੂੰ ਚੁੱਪ ਨਹੀਂ ਕਰਾਂ, ਮੈਂ ਤੈਨੂੰ ਚੁੱਪ ਕਰਾਉਂਦਾ, ਮੈਂ ਮਿਰਚਾਂ ਚੀਰ ਕੇ ਤੇਰੇ ਅੱਖਾਂ ਸਾਫ਼ ਕਰ।
ਤੁਹਾਡੀ ਤਾਂ ਗੱਲ ਹੀ ਨਹੀਂ ਕਰਦੀ।
ਹਾਂ, ਵਿੱਕੀ ਕਹਿੰਦਾ ਮੈਨੂੰ ਹੁਣ ਪਤਾ ਲੱਗਿਆ ਵੀ ਤੂੰ ਰੋਂਦੀ ਸੀ, ਵੀ ਮੈਂ ਤੈਨੂੰ ਹੁਣ ਚੁੱਪ ਕਰਾ ਦਿੰਦਾ।
ਹਾਂ ਹਾਂ,
ਹਾਂ ਨੂਰੂ।
ਮੈਂ ਵਿੱਕੀ ਦਾ ਕਹਿਣ ਦਾ ਮਤਲਬ ਕੀ ਹੈ?
ਉਹ ਯਾਰ ਮਤਲਬ ਤਾਂ ਇੱਕ ਉਹ ਆ।
ਮੈਂ ਬਾਅਦ ਚ ਸਿੱਟਦੀ ਆ, ਪਹਿਲਾਂ ਮੈਨੂੰ ਦੱਸੋ।
ਮੇਰਾ ਮਤਲਬ ਇਹ ਤਾਂ ਵੀ ਤੈਨੂੰ ਮੈਂ ਚੁੱਪ ਕਰਵਾ ਦਿੰਦਾ, ਹੁਣ ਕਰਾ ਦਿੰਦਾ ਜਦ ਜੇ ਤੈਨੂੰ ਐ ਦੀ
ਹਾਂ, ਤੂੰ ਸਮਝਿਓ ਨਹੀਂ।
ਮਿਰਚਾਂ ਦੇ ਹੱਥ ਨਾਲ ਚੁੱਪ ਕਰਾਉਣਾ ਤਾਂ ਊਂ ਤਾਂ ਕਦੇ ਚੁੱਪ ਨਹੀਂ ਕਰਾਈ।
ਗੱਲ ਜੇ ਓਹੋ, ਮੈਂ ਤਾਂ ਹੀ ਤਾਂ ਕਹਿ ਉਹ ਤਾਂ ਤੂੰ ਬਹੁਤ ਰੋਂਦੀ ਐ।
ਹਾਂ, ਕਿਉਂ ਪਾਸੋਂ ਚੌਥੇ ਲੜਾਈ ਹੋ ਕੱਟੀ ਮੈਂ ਰੋਈ ਤੀ।
ਉਹ ਤਾਂ ਫਿਰ ਭਾਈ ਜਦੋਂ ਮੇਰਾ ਖੂਨ ਪੀ ਲਿਆ, ਮੈਂ ਕਿਆ ਕਰਾਂ? ਅੱਛਾ ਥੋੜਾ ਮੈਂ ਚੁੱਪ ਕਰਾਵਾਂ ਜਿੱਥੇ ਤੇਰੀ ਗਲਤੀ।
ਉਹ ਭਾਈ ਵੇਚ ਪਾਸੇ ਕਰੋ।
ਹਾਂਜੀ।
ਨਾਨੇ ਪਾਸੇ ਹੋ ਜਾ, ਨਹੀਂ ਸਾਡਾ ਆਪਣਾ ਸਟਾਰਟ ਆਉਣਾ।
ਇੱਧਰ ਇੱਧਰ ਨੂੰ ਆ ਜਾ ਪੁੱਤ, ਇੱਧਰ ਨੂੰ, ਇੱਧਰ ਨੂੰ ਨਿਕਲ।
ਇੱਧਰ ਨੂੰ ਆ ਜਾ, ਮੰਮਾ ਕੋਲ ਜਾਣਾ ਜੇ।
ਇਧਰ ਮੂੰਹ ਜਾ, ਇਧਰ ਮੂੰਹ।
ਉਹਨੂੰ ਰਸਤਾ ਨਹੀਂ ਮਿਲਦਾ ਆਪਣੀ ਮੰਮੀ ਕੋਲ ਜਾਣ ਨੂੰ।
ਆ ਜਾ ਆ ਜਾ, ਹੱਥ ਧੋ ਲਈ ਹੱਥ।
ਮਿਰਚਾਂ ਵਾਲੇ ਆ ਪੁੱਤ।
ਉਧਰ ਦੂਆ ਵੀ ਲੱਗ ਗਿਆ।
ਪਿਆਜ਼ ਤਾਂ ਬਹੁਤ
ਅੰਦਰ ਨੂੰ।
ਦੋਵੇਂ ਟੀ ਪੀ ਟੀ ਪੀ ਕਰਦੇ ਆ।
ਨਹੀਂ, ਪਿਆਸ ਵੀ ਬਹੁਤ ਆਈ।
ਬਸ ਫਿਰ ਮੈਂ ਹੁਣ ਚੱਲੂ
ਬਸ ਬਸ
ਆ ਗਈ ਆ ਗਈ।
ਲੱਗ ਗਏ ਅਲਾਰਮ ਵੱਜਣ ਨਿਆਣਿਆਂ ਦੇ।
ਇੱਕ ਨਹੀਂ, ਦੋ ਦੋ ਵੱਜਦੇ ਆ।
ਇੱਕ ਅੰਦਰ ਹਾਕਾ ਮਾਰਦਾ।
ਯਾਰ ਕਾਦ ਬਣਾਉਣਾ ਹੈ।
ਬਣਾਉਣ ਲੱਗੇ ਇਹਨਾਂ ਨੇ ਮਿੰਟਾਂ 'ਚ ਬਣ ਜਾਣਾ।
ਇਹ ਨਾ ਇਹਦੇ ਲਈ ਪਹਿਲਾਂ ਤਰਲੇ ਕਰਨੇ ਪੈਂਦੇ ਆ।
ਆ ਜਿਹੜਾ ਬਰੀਕੀ ਕੰਮ ਹੈ ਸਾਲਾ ਸਿਰ ਦਾ
ਰਾਤ ਨਹੀਂ, ਹੁਣ ਤਰਲੇ ਕਰਨੇ ਪੈਂਦੇ ਆ, ਰਾਤ ਮਿੰਟਾਂ 'ਚ ਘੰਟਾਂ 'ਚ ਬਣ ਜਾਣਾ ਤਾਂ ਜੇ ਤੂੰ ਆ ਜਾ।
ਬਾਹਾਂ ਦਾ
ਰਾਤ ਤਾਂ ਤੇਰੀ ਭੈਣੇ ਤਰਲੇ ਕਰਦੀ ਸੀ।
ਉਹ ਕਰਨ ਨੇ ਕਹਿਤਾ ਵੀ ਟਿਕ ਗਏ, ਇਹ ਤਾਂ ਕਹਿੰਦੇ ਤੇ ਚੱਲੀਏ,
ਪਰ
ਕਰਨ
ਟਿਕ ਗਿਆ।
ਤੂੰ ਸ਼ਾਮ ਨੂੰ ਬੌਂਦੀਆਂ ਤਾਂ ਨਹੀਂ ਖੀਰਾ ਪਾ ਕੇ ਮੇਰੀ ਜੀਜੀ ਨੇ ਆਉਣਾ। ਦੰਦੀ ਮਰਿਆ ਸੀ ਵੱਡੀ।
ਇੱਥੇ ਲੇਟਣ ਲੱਗ ਗਈ ਬਸ।
ਉਹ ਕੁੰਡਾ ਲਾ ਲਿਆ ਤੁਸੀਂ।
ਅੱਛਾ ਜੀ।
ਕਦੇ ਅੰਦਰ ਕਦੇ ਬਾਹਰ, ਬਾਲੂ ਕਰੇ ਰਾਤ।
ਵਿੱਕੀ ਸਿੰਘ ਵੀ ਰੋਣ ਲੱਗ ਗਿਆ, ਮੇਰਾ ਵੀ ਰੋਣਾ ਨਿਕਲਿਆ ਆ।
ਹੂੰ।
ਮੈਂ ਹੁਣ ਵੀ ਨਹੀਂ ਹੁੰਦਾ।
ਚੱਕ ਲਿਆਉਣੀ ਤੀ ਫਿਰ ਉੱਥੇ।
ਕਹਿ ਲਿਆ ਮੈਂ ਤਾਂ ਬਥੇਰੇ ਕਹਿ ਲਏ ਤੇ ਚੱਕ ਲੈ ਜਾਂਦੇ ਆ।
ਮੋਟਰਸਾਈਕਲ ਹੋ ਨਹੀਂ ਤਾਂ ਮੀਂਹ ਪੈਣ ਦੇ ਹਿਸਾਬ ਤੇ ਰਾਤ ਤੇ ਹਨੇਰੀ ਜੀ ਆਈ, ਦੋ ਟਰੈਕਟਰ ਲੱਗ ਗਏ ਅੰਦਰ ਆ ਕੇ ਕਣਕ ਦੇ ਭਰੇ ਹੋਏ,
ਆ ਨਹੀਂ ਤਾਂ ਹੋਣਾ ਜੇ ਅਸੀਂ ਚਲੇ ਜਾਂਦੇ।
ਮੂਹਰੇ ਟਰੈਕਟਰ ਦਾ।
ਗੱਡੀ ਮੂਹਰੇ ਖੜੀ ਸੀ ਅੰਦਰਲੀ ਸਾਈਡ।
ਚੱਲ ਵਧੀਆ ਬਹਾਨੇ ਸੀ ਰਾਤ ਤਾਂ ਰਹਿ ਲੈਂਦਾ।
ਫਿਰ ਸਕੂਟਰੀ ਪੂਰੀ ਚਾਰਜ ਨਹੀਂ ਸੀ, ਉਹ ਤਾਂ ਲਾਈਟ ਭੱਜ ਗਈ, ਚੱਲ ਸਰ ਗਿਆ ਇੱਕ ਨੇ।
ਪਤਾ ਪਾਪਾ ਨੂੰ ਫੋਨ ਕਰਿਆ।
ਚਲੋ।
ਨਹੀਂ ਤਾਂ ਮੈਂ ਆ ਜਾਣਾ ਤਾਂ 2 ਮਿੰਟ ਲਾਉਣੇ ਤੇ।
ਹਾਂ।
ਪਤਾ ਨਹੀਂ ਰਾਤ
ਤੂੰ ਜੀਜੂ ਨੂੰ ਫੋਨ ਲਾ ਦੇ, ਤੂੰ ਜੀਜੂ ਨੂੰ ਫੋਨ ਲਾ ਦੇ, ਕੰਨ ਕੁੱਤਦਾ।
ਹੁਣ ਤੁਸੀਂ ਆ ਕੇ ਕਹਿ ਦਿਓ ਵੀ ਲੈ ਮੈਂ ਹੁਣ ਕਰਨ ਦੀ ਕਟਾਈ ਕਰਨੀ ਹੈ, ਦੱਸ ਤੈਨੂੰ ਕਿਆ ਕਿਹਾ।
ਕਰਨ ਕੁੱਟ।
ਵੀ ਮੈਂ ਆਇਆ ਏ
ਹਾਂਜੀ ਹਾਂ।
ਭੁੱਲ ਗਈ ਉਹ ਤਾਂ
ਕਰਨ ਦੀ ਕਟਾਈ ਕਰਨ।
ਭੁੱਲ ਗਈ ਸਵੇਰੇ
ਹਾਂ,
ਰਾਤ ਵਾਲੀ ਗੱਲ।
ਨਾ, ਜਦ ਸਵੇਰੇ ਵੀਰ ਜੀ ਛੱਡਣ ਗਏ ਆ, ਕਹਿੰਦੀ ਦੀਦੀ ਕੋ ਜਾਣਾ ਤਾਂ। ਮੈਂ ਕਿਹਾ ਸਕੂਲ ਜਾ ਹੁਣ।
ਭੁੱਲੀ ਨਹੀਂ ਆਇਆ ਫਿਰ ਵੀ ਸਵੇਰੇ ਵੀ।
ਹਾਂ ਨਾ ਹੁਣ
ਦਿਮਾਗ ਤੇ ਤਾਂ ਗਿਆ।
ਹਾਂ, ਇਹ ਜਦ ਉੱਠਣ
ਪਹਿਲਾ ਵਾਲਾ ਡਾਇਲੌਗ ਤਾਂ ਭੁੱਲ ਗਈ ਉਹ ਸਕੂਲ ਫੂਲ ਵਾਲਾ।
ਹਾਂ, ਉਹ ਫੂਲ ਫੂਲ ਨਹੀਂ ਕਰਦੀ ਹੁਣ ਜ਼ਿਆਦਾ ਜਾਣੀ ਕਿ। ਮੈਂ ਵੀ ਕੱਲ ਜ਼ੋਰ ਲਾ ਲਿਆ, ਮੈਂ ਚੱਲਦੀ ਆ ਤੈਨੂੰ ਮੈਂ ਲੈ ਜੰਨੀ ਆ।
ਅੱਛਾ ਅੱਛਾ।
ਨਾ ਕਹਿੰਦੀ ਮੈਂ ਜਾਣਾ ਨਹੀਂ, ਮੈਂ ਥੁੱਥੋ ਕੋਲ ਲੈਣਾ, ਮੈਂ ਜਾਣਾ ਨਹੀਂ, ਦੱਦੀ ਨੇ ਆਉਣਾ ਉਹਦੇ।
ਹਾਂਜੀ। ਹੂੰ।
ਮੰਨੀ ਉਹ ਆਉਣਾ ਨਹੀਂ ਤੇ ਮੰਨਦੀ ਵੀ ਇੱਥੇ ਆਊਗੀ ਕਹਿੰਦੀ ਦੀਦੀ।
ਹਾਂਜੀ।
ਉਹਨੂੰ ਆਏ ਤਾਂ ਵੀ ਇਹ ਉਰੇ ਆਊਗੀ, ਕਰਨ ਦੀ ਕਟਾਈ ਕਰੂਗੀ।
ਹੂੰ। ਹਾਂ ਬਸ ਬਸ, ਨਿਆਣੇ ਨੂੰ ਆਹੀ ਹਿੰਡ ਹੋ ਜਾਂਦੀ ਵੀ ਹਾਂ ਹਾਂ ਇਹਨੇ ਮੈਨੂੰ ਮਾਰਿਆ, ਇਹਨੂੰ ਮਾਰੇ ਕੋਈ।
ਆ ਤਾਂ ਉਹਨੂੰ। ਹਾਂ ਹਾਂ,
ਗਲਤੀ ਵੀ ਉਹਦੀ ਹੋਤੀ, ਉਹਦੀ ਢੂਹੀ ਤੇ ਚੜ ਕੇ ਛਾਲਾਂ ਮਾਰਦੀ।
ਹਾਂਜੀ। ਹਾਂ।
ਚੱਲ ਇਹ ਤਾਂ ਚੱਲੀ ਜਾਂਦਾ ਜਵਾਕਾਂ ਦੇ ਕੰਮ।
ਚਲੋ ਨਿਆਣਿਆਂ ਦਾ।
ਉਹ ਸਮਝਦੀ ਆ ਜਿਵੇਂ ਮੈਂ ਡੈਡੀ ਦੇ ਢੂਹੀ ਤੇ ਚੜ ਜੰਨੀ ਆ, ਵੀ ਉਵੇਂ ਹੀ ਕਰਨ ਦੀ ਢੂਹੀ ਤੇ ਚੜਾਂ, ਕਰਨ ਤੇ ਬਰਦਾਸ਼ਤ ਨਹੀਂ ਹੁੰਦੀ।
ਹੂੰ। ਉਹ ਵੀ ਚਲੋ ਹੈ ਨਿਆਣਾ।
ਨਿਆਣਿਆਂ ਦਾ ਘੜੀ ਚ ਇੱਕੋ ਜਿਹਾ।
ਹਾਂਜੀ ਹਾਂ ਹਾਂ।
ਹਾਂ।
ਤੇ ਬਾਅਦ ਵਿੱਚ ਚੁੱਪ ਵੀ ਉਹਨੇ ਕਰਾਈ ਆ।
ਇੱਕ ਹੋਰ ਸੁਣ ਲੈ, ਪਹਾੜ 'ਚ ਤਾਂ ਗਿਆ ਹੋਣਾ ਕਰਨ ਨੂੰ ਵੀ ਤੂੰ ਅੜਦਾ ਨਹੀਂ ਆ, ਪਤਾ ਕਿਆ ਕਹਿੰਦਾ ਆ ਕੇ?
ਹਾਂਜੀ। ਹਾਂਜੀ।
ਕਹਿੰਦਾ ਦੀਦੀ ਦੇ ਕੰਮ ਮੈਨੂੰ ਪਤਾ ਤਾਂ। ਮੈਂ ਕਿਆ ਹੋ ਗਿਆ?
ਹੂੰ।
ਜੀਜੂ ਵੀ ਸਿਖਾਤਾ ਵੀ ਕਰਨ ਝੁੜਕੇਗਾ।
ਦੇਖ ਲਓ।
ਨਾ ਕਹਿਤਾ ਤਰਵਿੰਦਰ ਨੇ, ਕਹਿੰਦਾ ਤਾਂ ਮੇਰਾ ਗੁੱਸਾ ਨਹੀਂ ਦੇਖ।
ਨਹੀਂ, ਪਤਾ ਕਿਆ ਗੱਲ ਆ ਜੀ, ਨਹੀਂ ਉਹ ਉੱਥੇ ਨਾ ਇੱਕ ਸਾਈਡ ਖਾਈ ਤੀ ਜੀ,
ਇੱਕ ਤਾਂ ਜੋਹਰ ਜੀ ਸਾਹਿਬ ਹੀ ਉੱਪਰ ਟੱਪਦਾ ਤਾਂ ਮੀਂਹ ਚ।
ਹੂੰ।
ਉਹ ਐਨ ਉਹਦੇ ਉੱਪਰ ਜਾ ਕੇ ਖੜਾ, ਫੇਰ ਮੇਰੇ ਤੇ ਝਿੜਕ ਹੋਇਆ।
ਹਾਂ ਹਾਂ, ਝਿੜਕਣਾ ਪੈਂਦਾ ਨਿਆਣਾ ਤਾਂ ਗਲਤੀ ਪਿੱਛੇ।
ਹਾਂਜੀ ਹਾਂ ਹਾਂ।
ਫੇਰ ਕਹਿੰਦਾ ਮੈਨੂੰ ਪਤਾ ਹੀ ਥਾ ਪੱਕਾ, ਕਹਿੰਦਾ ਇਹਨੇ ਉਹ ਵੀ ਸਿਖਾਤਾ ਵੀ ਤੂੰ ਕਰਨ ਝਿੜਕ। ਪਹਿਲਾਂ ਇਹਦੇ ਨਾਲ ਲੜੇ ਕਰਦੇ ਤਾਂ ਕਹਿੰਦਾ ਤੂੰ ਸਿਖਾ ਦੇਣਾ ਬਸ ਉਹ ਵੀ ਕਰਨ ਦੀ ਕਟਾਈ ਕਰੇਗਾ।
ਅੱਛਾ। ਨਿਆਣਿਆਂ।
ਛੁੱਟੀ ਉਹਨੂੰ ਵੀ 2 ਵਜੇ ਹੋਣੀ ਕੱਲ ਨੂੰ ਮੈਨੂੰ।
ਉਹਨੇ ਤਾਂ 2 ਵਜੇ ਹੋ ਜਾਣੀ, ਆ ਗਿਆ ਉਹ ਤਾਂ 5-7 ਮਿੰਟ ਚ ਆ ਜਾਣਾ ਉਹਨੇ।
ਉਹਨੂੰ ਤਾਂ 2 ਵਜੇ ਹੋ ਜਾਣੀ ਆ, ਉਹ ਤਾਂ ਆਉਣੇ ਵਾਲਾ
ਹੂੰ।
ਆਇਆ ਲੈ ਸਾਈਕਲ ਜੱਟ ਦਾ ਨਾ, ਪਰ ਪਾਪਾ ਨਾਲ ਗਿਆ ਤਾਂ ਉਹ ਵੀ।
ਤੁਰ ਕੇ ਆਊਗਾ।
ਤੁਰ ਕੇ ਆਓ।
ਸਵੇਰੇ ਦੋਹਾਂ ਨੂੰ ਚਾਅ ਹੁੰਦਾ ਜਾਣ ਦਾ ਇਕੱਠੇ, ਵੀ ਇਕੱਠੇ ਜਾਈਏ ਅਸੀਂ।
ਹਾਂਜੀ ਹਾਂ।
ਘਰ ਨੂੰ ਆਇਆ ਹੁੰਦਾ ਵੀ ਰੀਤ ਨੇ ਪੂਰੇ ਪੂਰੇ ਟਾਈਮ ਪਰ ਜਾਣਾ ਹੁੰਦਾ, 8 ਵੱਜ ਕੇ, 8 ਵਜੇ ਨੂੰ 5 ਮਿੰਟ ਰਹਿੰਦੇ ਨੂੰ ਯਾਦ ਲੈ ਕੇ ਤੁਰਦੇ, 5 ਕੁ ਮਿੰਟ 'ਚ ਉੱਥੇ ਪਹੁੰਚ ਜਾਂਦੇ ਤੇ ਸਕੂਲ 'ਚ,
ਅੱਜ ਮੈਂ
ਹੂੰ।
ਵੀ ਮੈਂ ਵੀ ਜਦੇ ਜਾਵਾਂ ਫਿਰ।
ਜਦੇ ਟਾਈਮ ਲੱਗਦਾ ਉਹਦਾ ਵੀ ਸਕੂਲ ਜਦੇ ਲੱਗਦਾ ਉਹਨੂੰ, ਜਾਣੀ ਕਿ ਛੁੱਟੀ ਪਹਿਲਾਂ ਹੋ ਜਾਂਦੀ ਆ, ਰੀਤ ਨੂੰ ਥੋੜੀ ਜਿਹੀ ਲੇਟ ਹੁੰਦੀ ਆ।
ਹੂੰ।
2:30 ਵਜੇ ਲਿਆ ਸੁਣ ਕੇ ਉਹਨੂੰ।
ਬਸ ਹੁਣ 2:30,
ਬਸ ਚੱਲ ਜਾਂਦਾ ਮੈਂ, ਦੇਖਦਾ ਜਾਂਦਾ,
ਹੂੰ।
2 ਵੱਜ ਗਏ ਜੀ।
ਨਹੀਂ ਤੁਸੀਂ ਜਾਓ ਜੈਸਮੀਨ ਯਾਰ ਤੂੰ।
ਚਲੋ ਆਪਾਂ ਜਾ ਆਉਂਦੇ ਹਾਂ, ਆਪਾਂ ਲਿਆ ਦੇ, ਖੁਸ਼ ਹੋ ਜੂਗੀ।
ਹਾਂ
ਬੈਲ ਚੱਲਦਾ ਕੋਈ ਨਾ।
ਚਲੋ।
ਹਾਂ, ਲੈ।
ਚਲੋ ਫੇਰ ਮਿਲਦੇ ਜੀ ਤੁਹਾਨੂੰ। ਪ੍ਰੋਸੈਸ ਹੋ ਗਿਆ ਜੀ ਚਾਲੂ। ਆ ਬਣਾਤੀ ਸਮੱਗਰੀ ਜਿਹੜੀ ਅਸੀਂ ਤਿਆਰ ਕਰਨੀ ਸੀ, ਤੇ ਇੱਧਰ ਨਾਲ ਦੀ ਨਾਲ ਹੁਣ
ਫੀਲਿੰਗ ਹੋ ਰਹੀ ਆ।
ਫੀਲਿੰਗ ਆ ਤੇਰੀ ਅੰਗਰੇਜ਼ੀ ਫੀਲਿੰਗ
ਠੀਕ ਹੈ ਠੀਕ ਹੈ।
ਨਹੀਂ ਨਹੀਂ, ਇਹਨੂੰ ਫੀਲਿੰਗ ਭਰਨਾ, ਜਾਣੀ ਕਿ ਫੀਲਿੰਗ ਕਹਿੰਦੇ ਆ।
ਇਹ ਫੀਲ
ਇੱਕ ਦੂਜੀ ਫੀਲਿੰਗ ਵੀ ਹੁੰਦੀ ਆ। ਮੈਂ
ਮੈਂ ਉਹ ਕਹਿੰਦਾ ਮੇਰੀ ਤਾਂ ਹੋਰ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ, ਇਹਨੂੰ ਦੇਖ ਕੇ ਖਾਣ ਦੀ ਫੀਲਿੰਗ ਆ ਰਹੀ ਹੈ।
ਹਾਂ, ਉਹ ਫੀਲਿੰਗ ਹੋ ਗਈ।
ਹਾਂ, ਉਹ ਫੀਲਿੰਗ ਹੁੰਦੀ ਹੈ, ਇਹ ਫੀਲਿੰਗ ਹੁੰਦੀ ਹੈ।
ਉਹ ਫੀਲਿੰਗ ਹੋਰ ਫੀਲਿੰਗ।
ਹਾਂ ਬਸ ਫੀਲਿੰਗ ਫੀਲਿੰਗ ਸਮਝ ਲਓ ਬਸ ਤੁਸੀਂ, ਜੇ ਜੋ ਗੱਲ ਅਸੀਂ ਕਹਿਣਾ ਚਾਹੁੰਦੇ ਬਸ ਤੁਸੀਂ ਸਮਝ ਲਓ ਜੀ ਉਹ। ਵਾਹਿਗੁਰੂ ਸਤਿਨਾਮ।
ਐਕਸਕਿਊਜ਼ ਮੀ ਪਲੀਜ਼।
ਹਾਂ ਉਹ ਬੱਲੇ, ਉਹ ਬੱਲੇ, ਅੱਜ ਨਹੀਂ, ਅੱਜ ਕਿੱਧਰ ਤੇ ਅੰਗਰੇਜ਼ੀ ਆ ਗਈ ਘੋਟ ਘੋਟ ਕੇ ਤੁਹਾਡੇ ਚ, ਇੱਥੇ ਰੱਖ।
ਆ ਤੇਰੇ ਬੱਲੋ ਅਸੀਂ ਨਾ ਥੋੜੀ ਥੋੜੀ, ਓਹੋ, ਹੁਣ ਤੁਹਾਨੂੰ ਪਤਾ ਹੈ ਵੀ ਨਿਆਣੇ ਦੋਨੇ ਜਾਣੇ ਸਕੂਲ ਜਾਂਦੇ ਆ, ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਏ ਜਾਂ ਕੁਝ ਵੀ ਅਸੀਂ ਵੀ ਸਿੱਖਦੇ ਆ।
ਮੈਨੂੰ ਤਾਂ ਮੈਂ ਫੁੱਲੇ ਨਹੀਂ ਸਮਾਉਂਦਾ। ਫੇਰ ਠੀਕ, ਮੈਨੂੰ ਤਾਂ ਹਾਏ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਕਿਹਾ ਨਹੀਂ ਆ, ਕਹਿੰਦਾ ਉਹ ਸਾਈਡ ਹੋ ਜਾ, ਅੰਨਾ ਹੈ ਤੂੰ, ਤੂੰ ਫਲਾਣਾ ਹੈ, ਤੈਨੂੰ ਦਿਖਦਾ ਨਹੀਂ, 10 ਗੱਲਾਂ ਬੋਲਣੀਆਂ ਦੀਆਂ।
ਇੱਕ ਭੈਣ ਨੇ ਤੁਹਾਨੂੰ ਕਮੈਂਟ ਨਹੀਂ ਸੀ ਕਰਿਆ ਮੋਹਾਲੀ ਵਾਲੀ ਨੇ?
ਮੈਸੇਜ ਕਰੇ ਵੇ ਉਹਨੇ ਤਾਂ ਸੁਣਾਈ ਨਹੀਂ ਹਜੇ ਮੈਂ।
ਮੈਂ ਸੀ ਕਮੈਂਟ ਵੀ ਮੈਂ ਸੁਣ ਲਏ, ਰੋਟੀ ਬਣਾਉਂਦੇ ਨੇ ਵੀ ਉਹ ਭੈਣ ਕਹਿੰਦੀ ਵੀ ਤੁਸੀਂ ਥੋੜੀ ਜਿਹੀ ਵੀਡੀਓ 'ਚ ਰਿਸਪੈਕਟ ਦਿਵੋ ਸਾਰਿਆਂ
ਹਾਂ ਹਾਂ
ਸਹੀ ਗੱਲ।
ਨੂੰ। ਅਸੀਂ ਹੁਣ ਤੁਹਾਨੂੰ ਜੀ ਤੋਂ ਬਿਨਾਂ ਨਹੀਂ ਬੋਲਣਾ ਜੀ,
ਹਾਂ ਬਾ ਹੁਣੇ ਹੁਣ।
ਬਾਅਦ ਚ ਬਸ ਕੈਮਰਾ ਬੰਦ ਹੋਣ ਦੇ।
ਬਾਅਦ 'ਚ ਦੇਖਾਂਗੇ। ਤੇ ਤੁਸੀਂ ਵੀ ਸਾਨੂੰ ਜੀ ਕਹੋ, ਜੀ ਕਹੋ, ਜੀ ਕਹੋ।
ਹਾਂਜੀ ਸੰਦੀਪ ਜੀ, ਸੰਦੀਪ ਜੀ ਆਹ ਮੈਨੂੰ ਮਸਾਲਾ ਜਿਹਾ ਬਚ ਗਿਆ ਨਾ ਦੇ ਦਿਓ।
ਬਸ ਜੀ, ਮੈਨੂੰ ਪਤਾ ਜੀ ਇਹਨਾਂ ਨੇ ਹਮਲਾ ਕੀਤਾ ਹੋਇਆ ਜੀ ਇਹਦੇ ਪਰ।
ਪਹਿਲਾਂ ਬਣਾ ਲਈਏ ਜੀ।
ਹਾਂਜੀ, ਉਹ ਠੰਡੇ ਹੋ ਜਾਣੇ ਇਹਨਾਂ ਨੂੰ ਜਿਹੜੇ ਤੁਸੀਂ ਪਰਲੀ ਸਾਈਡ ਫੁੱਲ ਬਣਦਾ ਜਾਂਦਾ।
ਰਿਸ਼ਤੇਦਾਰਾਂ ਨੂੰ ਖਿਲਾ ਦਈਏ।
ਜਿਹੜੇ ਸਾਡੇ ਅਤਿਥੀ ਹੁੰਦੇ ਨਾ, ਅਤਿਥੀ, ਉਹਨਾਂ ਦੀ ਪਹਿਲਾਂ ਸੇਵਾ ਕਰੀਦੀ ਹੈ।
ਹਾਂ ਹਾਂ ਬੱਲੇ ਬੱਲੇ ਬੱਲੇ,
ਅਤਿਥੀ ਭਵ।
ਆਪਾਂ ਨੂੰ ਬਚੇ ਨਾ ਬਚੇ।
ਅੱਜ ਮੈਨੂੰ ਲੱਗਦਾ ਥੱਲੇ ਭਾਂਡੇ ਰੱਖਣਾ ਭੁੱਲ ਗਏ ਤੁਸੀਂ ਸਾਰੇ।
ਕਾਹ ਤੇ
ਨਹੀਂ, ਇਹ ਸਾਰੇ ਧੋਤੇ ਵੇ ਪਾਉਣ ਕਰਕੇ ਇਹ ਪਾਣੀ ਨੁੱਚੜੂਗਾ ਤਾਂ ਖਾਨਿਆਂ 'ਚ ਜਾਣਗੇ।
ਧੋਤੇ ਹੋਏ ਤਾਂ ਹੈਗੇ ਆ। ਹੂੰ।
ਸਾਡਾ ਆ ਹੌਲੀ ਹੌਲੀ ਮੈਨੂੰ ਲੱਗਦਾ ਇੱਥੇ ਆ ਜਾਣਾ
ਮੈਨੂੰ ਵੀ ਲੱਗਦਾ
ਕੋਈ ਨਹੀਂ, ਇਹ ਤਾਂ ਚੱਲ ਮਾ ਰੱਖਿਆ ਵਾ।
ਵੈਸੇ ਨਾ
ਕੰਮ।
ਲੈ ਹੈ ਮੋਟਾ ਦਿਮਾਗ।
ਉਹ ਤੇਰੀ ਦੀ
ਫੇਰ ਵੀਡੀਓ ਤੇ
ਆ ਦੇਖ ਲੋ ਜੀ, ਅਜੀ ਕਿਹਾ ਆ ਭੈਣੇ ਤੂੰ ਦੇਖ ਜਿਹੜੀ ਸਾਨੂੰ ਕਹਿੰਦੀ ਸੀ ਵੀ ਅਸੀਂ
ਖੜੇ ਖੜੇ ਬੈਠੇ ਬਿਠਾ ਇਹ ਤਾਂ ਨਹੀਂ।
ਬ੍ਰੈਡ ਜਲ ਗਿਆ ਓਏ, ਉਹ ਬ੍ਰੈਡ ਜਲ ਗਿਆ।
ਬੋਲਦੀਆਂ।
ਸੁਖਬੀਰ।
ਬੈਠੇ ਬਿਠਾਏ ਬਸ ਪੰਗੇ ਲੈਣ ਦੀ ਆਦਤ ਹੈ। ਆ ਬਣੀ ਗੱਲਬਾਤ ਹੁਣ। ਥੱਲੇ ਹੀ ਲੱਗ ਗਏ ਤਾਂ।
ਤੇਰੇ ਨਾਲ ਲੜਾਈ ਚ ਹੋ ਜਾ ਕੰਮ ਮੈਂ ਕਰ।
ਆਹ ਚੱਕ ਪਹਿਲਾਂ ਵਿੱਚ ਤੇ ਜਿਹੜਾ ਸਮਾਨ ਗਿਰਿਆ ਆਪਾਂ ਫਾਲਤੂ।
ਇਹ ਮੈਂ ਕਰੰਟ ਨਾ ਮਾਰੇ।
ਕਰੰਟ ਨਹੀਂ ਮਾਰਦੀ।
ਸੰਦੀਪ, ਇੰਨਾ ਰਿਸਕ ਨਾ ਲੈ।
ਪੁੱਠਾ ਜਿਹਾ ਹੱਥ ਲਾ ਕੇ ਦੇਖੀ। ਸਫਾਈ ਜ਼ਿਆਦਾ ਜ਼ਰੂਰੀ ਹੈ ਇਹਦੀ।
ਉਹ ਸਫਾਈ ਕਰਕੇ ਰੱਖਦੇ ਆ ਜੀ, ਜਦ ਅੰਦਰ ਰੱਖਦੇ ਅਸੀਂ।
ਜਾਂ ਤੁਹਾਡਾ ਬਿਜ਼ਨਸ ਚੱਲ ਗਿਆ ਫਿਰ ਜੋ ਮਰਜ਼ੀ ਕਰੀ ਜਾਵੇ।
ਬਿਜ਼ਨਸ ਅਸੀਂ ਵੇਚਣ ਲੱਗੇ।
ਢਾਬਾ ਖੋਲੋ।
ਆਪਣੇ ਆਪ ਹੀ ਬਣਾਓ, ਆਪ ਹੀ ਖਾਓ, ਉਹ ਕੰਮ। ਤੇ ਸਾਡੀ ਮਨਦੀਪ ਭੈਣ ਦਾ ਤੁਸੀਂ ਧੰਨਵਾਦ ਕਰੋ, ਤੁਹਾਡਾ ਬਰਥਡੇ ਗਿਫਟ ਹੈ।
ਪ੍ਰਭੂ ਦੇ ਗੁਣ। ਹਾਂ, ਧੰਨਵਾਦ ਭੈਣ ਮੇਰੀ ਹੈ, ਪਰ ਹੈ ਤੱਕ।
ਵੈਸੇ ਉਹ ਵੀਡੀਓ ਦੇਖ ਕੇ ਖੁਸ਼ ਹੁੰਦੇ ਆ ਵੀ ਸੰਦੀਪ ਨੂੰ ਬਣਾਉਣੇ ਆ।
ਆਏ ਹਾਏ। ਓਏ
ਅੱਜ ਮੈਂ ਆਪਣੀ ਲਵ ਜੂ ਨੂੰ ਫੋਨ ਕਰੂੰਗੀ।
ਓਏ।
Excuse me, ma'am, this is plate.
ਹਾਂਜੀ। Hello ਜੀ, ਮੈਂ ਜੀ plate.
This is plate.
ਮੈਂ ਵੀ ਕੋਲਡ ਡਰਿੰਕ ਵੀ ਫੜ ਕੇ ਲਈ ਗਈ।
ਮੈਂ ਥੋੜੀ ਜਿਹੀ ਹੋ ਗਈ ਲੇਟ।
ਇਹ ਤੇਰੇ ਲੇਟ ਦੇ ਚੱਕਰਾਂ 'ਚ ਠੰਡੇ ਹੋ ਜਾਣੇ ਆ।
ਨਹੀਂ ਹੁੰਦੇ।
ਹਿਸਾਬ ਜਿਹੀ ਪਾਇਆ ਨੂੰ ਉਹ ਤੇਰਾ ਬੰਦ ਨਹੀਂ ਹੋਇਆ, ਉਹਦੇ ਉੱਪਰ ਪ੍ਰੈਸ਼ਰ ਬਹੁਤ ਪਿਆ ਪਾ ਦੇ ਸਾਈਡ ਪਰ ਤੇ ਹੁਣ ਪਰ ਹੋ ਗਿਆ।
ਨਹੀਂ।
ਪਹਿਲਾਂ ਪਹਿਲਾਂ ਮੈਨੂੰ ਐਂ ਲੱਗਿਆ ਵੀ ਕਿਤੇ ਮੂੰਹ ਜੇ ਨਾ ਖੁੱਲ ਜਾਵੇ ਤਾਂ।
ਨਹੀਂ ਨਹੀਂ, ਇਹਦਾ ਐ ਨਹੀਂ ਖੁੱਲਦਾ।
ਪਰ ਇਹ ਕਿੰਨੇ ਵਾਟ ਦਾ ਹੁਣ ਇਹ ਵੀ ਨਹੀਂ ਪਤਾ ਨਾ, ਇਹਦਾ ਬਿਜਲੀ ਦਾ ਖਰਚਾ ਕਿੰਨਾ ਕੁ ਇਹਦਾ। ਨਾ ਉਹ ਪੁੱਛ ਇਹ ਵੀ ਜ਼ਰੂਰੀ ਹੈ, ਬਿੱਲ ਵੀ 300 ਤੋਂ ਥੱਲੇ ਯੂਨਿਟ ਰਹੇ ਖਾਈ ਜਾਓ। ਵਜਨ ਘਟਾਉਣ ਵਾਸਤੇ ਸੈਂਡਵਿਚ ਬਣਾ ਬਣਾ ਕੇ ਉਧਰ ਵਜਨ ਬਿੱਲ ਹਿਲਾ ਦੇਵੇ ਬਾਅਦ ਚ ਵੀ ਆ ਗਿਆ ਜੀ 10,000 ਬਿੱਲ।
ਉਹ ਤਾਂ ਹੈ ਥੋੜਾ ਜਿਹਾ ਚੱਕਰ ਜਿਹਾ।
ਪਾਸ ਨਹੀਂ ਕਰਾਇਆ ਤੁਸੀਂ ਮੇਰੇ ਤੇ।
ਹਾਂ ਸੰਦੀਪ।
ਹਾਂਜੀ।
ਹਾਂ।
ਕੋਲਡ ਡਰਿੰਕ ਮੰਗਾ ਲਿਆ ਜੀ।
Using cold drink and water.
ਹਾਂਜੀ, Coke, Coke ਜੀ, ਕੋਕ।
ਆ ਫਰਿੱਜ 'ਚ ਪਿਆ ਉੱਪਰਲੇ ਖਾਨੇ 'ਚ।
ਇਹਨਾਂ ਨੇ ਜਮਾਉਣਾ ਨਹੀਂ, ਇਹਨਾਂ ਕੋਲ ਨਹੀਂ ਜਮਾਉਣਾ।
ਅੱਜ ਲਾਈਟ ਨਹੀਂ, ਉਹ ਅੱਜ ਲਾਈਟ ਨਹੀਂ ਤੀ ਹੈਗੀ, ਅੱਜ ਲਾਈਟ ਨਹੀਂ ਤੀ ਹੈਗੀ।
ਵਾਲੇ ਖਾਨੇ 'ਚ।
ਉਹ ਵੀ ਕਹਿੰਦਾ ਵੀ ਬਾਈ, ਕਹਿੰਦਾ ਉਹਨਾਂ ਠੰਡਾ ਨਹੀਂ ਹੈਗਾ ਲਬੜ।
आज इतनी ਕੋੜਮਣੀ ਠਾਂਡੀ ਕਰਨੀ ਹੈ।
ਹਾਂ ਹਾਂ,
सिर तो उनका पहला ही दुख रहा हैगी।
ਇਹਨੇ ਤਾਂ ਥੋੜਾ ਜਿਹਾ ਹਾਜ਼ਮਾ ਜਿਹਾ ਕਰ ਦੇਣਾ ਨੇ ਬਿਲਮਾ ਤਾਂ।
ਓਏ ਹੋਏ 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 ਹੋਏ, ਹਾਜਮਾ ਵਿੱਚ ਪਹਿਲਾਂ ਸੋਚ ਕੇ ਲਿਆ। ਠੀਕ ਆ।
ਸਫਾਈ ਜ਼ਰੂਰੀ। ਹਾਂ, ਤੇ ਕਰ ਲੈ ਫਿਰ, ਤੂੰ ਤਾਂ ਲੱਗਣ ਰੱਖਣ ਲੱਗੀ ਦੀ ਫਿਰ।
ਬਾਬਾ ਜੀ।
ਹਾਂ, ਪੇਪਰ ਲੈ ਲੈ।
ਕਾਗਜ਼ ਸਾਰੇ ਹੋ ਆ,
ਹਾਂ ਸੰਦੀਪ।
ਪੇਪਰ ਲੈਣਾ ਚਾਹੇ।
ਸਾਰੇ ਹੋ।
ਆ ਲੈ।
ਰੱਖ ਦੂੰ ਜੀ।
ਪੂਰੀ ਰੱਖ ਲਾ ਜੇ ਤਾਂ ਫੇਰ ਪਤਾ ਨਹੀਂ ਕਿੰਨੀ ਵਾਰ ਵਰਤਣਾ ਇਹਨੂੰ।
ਭੈਣ ਦੇ ਨਾਲ ਮੇਰੀ ਫੋਟੋ ਤਾਂ ਖਿੱਚ ਲੈਣੀ ਸੀ।
ਕਿਆ ਕਹਿੰਦਾ? ਅੱਛਾ,
ਆ ਭੈਣ ਦੇ ਨਾਲ ਮੇਰੀ ਫੋਟੋ ਤੇ ਖਿੱਚ ਲੈਣੀ।
ਖਿੱਚੀ ਜਾਏ ਹੁਣ ਤੁਹਾਨੂੰ ਇਹਨੇ ਕੰਮ ਲਾ ਕੇ ਰੱਖਣਾ ਨਹੀਂ ਕਿ ਨਹੀਂ।
ਕੁੜਮਣੀ ਨੂੰ ਉੱਧਰ ਪੁੱਛ ਵੀ ਆ ਸਵਾਦ ਵੀ ਹੈਗੀ ਆਈਟਮ ਕਿਤੇ ਕਹੇ ਆਇਆ ਕਿਤੇ ਕਹੇ ਕਿ ਵੀ ਮਾਰੇ ਸਾਡੇ ਬ੍ਰੈਡ ਮੱਥੇ ਲੈ, ਇਹਨੇ ਤੇ ਰੋਟੀ ਨਹੀਂ ਸਰੀ ਹੈਗੀ।
ਹਾਂ ਹਾਂ, ਮੈਂ ਚੱਲੀ। ਕਿਆ ਕਰੀਏ, ਆਏ ਨਹੀਂ ਕਹਿੰਦੇ, ਕਿਆ ਕਰੀਏ, ਕੁੜਮਣੀ ਨਿਆਣਿਆਂ ਨੇ ਮਸਲਾਈ ਵੀ ਆ।
ਹਾਂ ਹਾਂ।
ਚਲੋ ਓਏ ਜੀ।
ਇਹ ਨਾ ਵੈਸੇ ਜੀ ਗਰਮ ਗਰਮ ਵਧੀਆ ਲੱਗਦੇ, ਠੰਡੇ ਨਹੀਂ।
ਨਾ ਦੇ, ਮੈਂ ਚਮਚ ਦੇ ਦੇ।
ਹਾਂ ਭਾਈ ਨਾ।
ਹਜੇ ਤਾਂ ਇਹਨਾਂ ਨੇ ਸਵਾਦ ਵੀ ਨਹੀਂ ਦੇਖਿਆ, ਮੈਂ ਤਾਂ ਸਵਾਦ ਪੁੱਛਣ ਆਇਆ ਤਾਂ ਵੀ ਕਿਵੇਂ ਆ, ਕਿਵੇਂ ਨਹੀਂ।
ਲਵਪ੍ਰੀਤ ਖਾ ਲੈ।
ਲਵਪ੍ਰੀਤ ਨੂੰ ਤਾਂ ਉਹਦੀ ਬੌਸ ਚੌ ਇਹਦੀ ਸਹੇਲੀ ਲਿਆਉਂਦੀ ਇਹਨਾਂ ਨੇ।
ਵਿੱਕੀ।
ਤੁਸੀਂ ਬਹਿ ਜਾਓ
ਹਾਂਜੀ।
ਬੜਾ ਜਾ।
ਮੰਮੀ ਜੀ, ਆ ਜਾਓ।
ਮੰਮੀ ਜੀ, ਮੰਮੀ
ਖਾਓ ਖਾਓ, ਤੁਸੀਂ ਖਾਓ ਖਾਓ।
ਨਾ, ਆ ਜਾਓ ਤੁਸੀਂ।
ਨਾ ਨਾ, ਤੁਸੀਂ ਵੀ ਕੰਪਨੀ ਦਿਓ।
ਆ ਉੱਥੇ ਨੂੰ ਬਹਿ ਜਾਓ ਤੁਸੀਂ।
ਕੰਪਨੀ ਕੰਪਨੀ।
ਇਹ ਅੱਜ ਅੰਗਰੇਜ਼ੀ ਬਹੁਤ ਬੋਲਦੇ ਆ, ਅੱਜ ਅੰਗਰੇਜ਼ ਇਹਨਾਂ ਦੇ ਪਤਾ ਨਹੀਂ ਕਿੱਥੇ ਦੇ ਮੱਥੇ ਲੱਗ ਗਏ।
ਆ ਜਾਓ।
ਅੱਛਾ, ਚੀਜ਼ੀ ਖਾ ਲਾ ਫਿਰ ਚੀਜ਼ੀ।
ਦੋ ਦੋ ਤੁਸੀਂ।
ਨਾ, ਕੋਈ ਨਾ, ਕੋਈ ਨਾ।
ਉਹ ਚੀਜ਼ੀ।
ਆਏ ਹਾਏ, ਆ ਨੂਰ ਨੂੰ ਦੋ, ਨੂਰ ਨੂੰ।
ਇਹ ਬਹੁਤ ਨੂਰੂ ਉਹ ਕਰਦਾ।
ਕੋਈ ਨਾ,
ਪਲੇਟ ਦੀ।
ਜਠਾਣੀ ਸਾਹਿਬ, ਤੁਮ ਵੀ ਖਾ ਲਾ ਵੈਸਾ, ਤੇਰਾ ਤਾਂ ਪਹਿਲੇ ਹੀ ਮੂੰਹ ਮਾ ਪਾਣੀ ਆਉਂਦਾ ਹੈ ਮਸਾ।
ਲੈ ਲੈ ਜੰਮੀ ਜੰਮੀ। ਆ ਲੈ ਲੈ।
ਕੀ ਹੋ ਗਿਆ?
ਜਠਾਣੀ ਸਾਹਿਬ ਨੂੰ ਮੈਂ ਕਿਹਾ ਤੂੰ ਵੀ ਖਾ ਲਾ।
ਅੱਛਾ।
ਕੰਮ ਲੈਣਾ ਕੰਮ।
ਕੋਲ ਨੂੰ ਕਰ ਮੰਮੀ।
ਵੈਸੇ ਮੇਰੀ ਜਠਾਣੀ ਦੀ ਫੇਵਰੇਟ ਡਿਸ਼ ਹੈ ਜੀ ਇਹ।
ਅੱਛਾ ਅੱਛਾ।
ਹਾਂ।
ਰਾਤ ਦੀ ਮੰਗਦੀ ਆ, ਮਰ ਜਾਣੀ, ਰੋਈ ਜਾਂਦੀ ਆ। ਮੈਂ ਕਿਹਾ ਖਾ ਲਈ, ਖਾ ਲਈ।
ਅੱਛਾ।
ਉਹ ਨੂਰ ਕਹਿੰਦੀ ਮੇਰੇ ਮੂੰਹ 'ਚ ਇਹਨੂੰ ਸਿੰਪਲ ਬ੍ਰੈਡ ਦੇ ਦਿਓ।
ਸਿੰਪਲ ਲਿਆਵਾਂ ਜੀ ਇਹਨੂੰ?
ਨਾ ਨਾ, ਖਾ ਤਾਂ ਲੈਣਾ।
ਖਾ ਲੈਣੀ ਇਹਨੇ।
ਇਹ ਤਾਂ ਕਹਿੰਦਾ ਜ਼ਿਆਦਾ ਮਿਰਚ ਖਾਂਦੀ।
ਨਾ।
ਹੂੰ।
ਇਹਨਾਂ ਦਾ ਖਾ ਲਿਆ।
ਨਾ ਆਕੜ ਦੀ ਉਹ।
ਕਿਆ ਲੈਣਾ ਫਿਰ, ਕਿਆ ਲੈਣਾ?
ਚੀਜੀ ਖਾ ਲਓ, ਚੀਜੀ ਖਾ ਲਓ।
ਜੰਮੀ ਜੰਮੀ।
ਹਾਂਜੀ।
ਜੰਮੀ ਜੰਮੀ।
ਹਾਂਜੀ, ਵੀ ਇੱਧਰ ਤੁਹਾਡਾ ਰਿਵਿਊ ਲੈਣ ਨੂੰ ਖੜੀ ਹੈ ਵੀ ਸਾਡੀ ਮਿਹਨਤ ਕਿਵੇਂ ਹੈ।
100 ਚੋਂ 100 ਨੰਬਰ, ਬਹੁਤ ਵਧੀਆ, ਵੈਰੀ ਟੇਸਟੀ, ਯੰਮੀ ਯੰਮੀ ਬਣੇ।
ਬਹੁਤ ਵਧੀਆ ਬਣੇ ਹੋਏ ਐਨ ਵਧੀਆ।
ਹਾਂ, ਬਸ।
Thank you, thank you, thank you, thank you.
ਖੁਸ਼ ਹੈ ਬੱਚਾ, ਖੁਸ਼ ਹੈ।
ਕੁਛ।
ਤੁਸੀਂ ਵੀ ਚੈੱਕ ਕਰੋ ਜੀ, ਤੁਹਾਡੇ ਬਿਨਾਂ ਪੂਰੀਆਂ ਨਹੀਂ ਪੈਣੀਆਂ।
ਨਹੀਂ ਨਹੀਂ,
ਬਹੁਤ ਵਧੀਆ। ਹੂੰ।
ਚੱਲ ਲਿਆ ਫੇਰ ਫਟਾਫਟ ਹੁਣ।
ਮੈਂ ਕੀ ਮੱਖਣ ਦੇ
ਉਹ ਲੋ।
ਮਾਤਾ ਦਾ।
ਮੈਂ ਨਹੀਂ ਮਾਰਦਾ ਹੈਗਾ। ਇੱਧਰ ਇਹਨੇ ਵਿਚਾਰੇ ਨੇ ਮੂੰਹ ਉੱਧਰ ਨੂੰ ਕਰਿਆ ਪਰ ਰਸੋਈ ਕਿਹਦੀ ਨੂੰ ਇੱਥੇ ਖੜਾ ਦੇਖੀ ਜਾਂਦਾ, ਕਹਿੰਦਾ ਮੇਰਾ ਵੀ ਨੰਬਰ ਆਊਗਾ। ਤੇਰਾ ਨੰਬਰ ਤਾਂ ਹੁਣ ਦੇਖੀ ਜਾਊਗੀ ਕਦ ਆਊਗਾ।
ਵੀਰ ਜੀ ਨੂੰ ਚੈੱਕ ਕਰਾਉਣੇ।
ਬਾਈ ਤਾਂ ਸੌਂ ਗਿਆ।
ਨਹੀਂ, ਜਾਗਦੇ ਨਹੀਂ।
ਪਹਿਲਾਂ ਉਹਨਾਂ ਨੂੰ ਖਿਲਾ ਦੇ ਰਿਸ਼ਤੇਦਾਰਾਂ ਨੂੰ।
ਨਹੀਂ, ਉਹ ਠੰਡੇ ਨਹੀਂ ਵਧੀਆ ਲੱਗਣੇ ਵੀ ਕਿਸੇ ਨੂੰ।
ਉਹ ਫਿਰ ਜਦੇ ਬਣਾ ਦੀ ਗਰਮ ਗਰਮ, ਹਜੇ ਉਹਨਾਂ ਦੇ ਤਾਂ ਪੂਰੇ ਕਰ, ਉਹਨਾਂ ਦੇ ਪੂਰੇ ਕਰ ਉਧਰ ਤੂੰ ਬਸ।
ਨਾ, ਪਲੇਟ ਦੇ ਵਿੱਚ ਮੈਂ ਤਾਂ ਹੀ ਕਿਹਾ, ਪਲੇਟ 'ਚ ਹੈਗੇ ਨੇ, ਇਹ ਬਣ ਰਹੇ ਆ ਤੇ ਗਰਮ ਗਰਮ ਜਦੇ ਦੇਈ ਜਾਣੇ।
ਲਓ ਜੀ, ਮੈਂ ਵੀ ਖਾ ਕੇ ਦੇਖ ਲਵਾਂ ਫਿਰ ਹੁਣ, ਤੁਸੀਂ ਵੀ ਦੇਖ ਲਓ ਜੀ। ਚਲੋ ਠੀਕ ਆ ਜੀ, ਮਿਲਦੇ ਹਾਂ ਫਿਰ ਤੁਹਾਨੂੰ।
ਵੀਰ।